ਤੁਸੀਂ ਲੜ ਲੜ ਕੇ ਆਪਣੀ ਘਰਵਾਲੀ ਨੂੰ ਤਾਂ ਭਜਾ ਦਿੱਤਾ ਤੇ ਹੁਣ ਦਿਨ ਰਾਤ ਮੈਨੂੰ ਤੁਹਾਡੇ ਲਈ ਨੌਕਰਾਣੀ ਦੀ ਤਰ੍ਹਾਂ ਕੰਮ ਕਰਨਾ ਪੈਂਦਾ। ਸਿਮਰਨ ਦੀ ਇਹ ਗੱਲ ਸੁਣ ਕੇ ਗੁਰਜੰਟ ਗੁੱਸੇ ਵਿੱਚ ਭੜਕ ਉੱਠਿਆ ਤੇ ਬੋਲਿਆ, ਤੂੰ ਮੇਰੇ ਲਈ ਦੋ ਰੋਟੀਆਂ ਪਕਾ ਦੇਵੇਂਗੀ, ਐਵੇਂ ਤੂੰ ਮੇਰੀ ਨੌਕਰਾਣੀ ਨਹੀਂ ਬਣ ਜਾਵੇਂਗੀ। ਮੈਂ ਦੇਰ ਰਾਤ ਤੱਕ ਦਫ਼ਤਰ ਵਿੱਚ ਓਵਰਟਾਈਮ ਕਰਦਾ, ਘਰ ਆਉਣ ਵਿੱਚ ਦੇਰ ਹੋ ਜਾਂਦੀ ਆ। ਦੋ ਗਰਮ ਰੋਟੀਆਂ ਮੰਗ ਰਿਹਾ ਤਾਂ ਤੈਨੂੰ ਉਹਦੇ ਵਿੱਚ ਵੀ ਪ੍ਰੋਬਲਮ ਹੈ। ਮੈਂ ਕਿਸ ਲਈ ਕਮਾਉਣਾ? ਆਪਣੇ ਪਰਿਵਾਰ ਲਈ ਹੀ ਨਾ। ਕੀ ਕੰਮ ਤੋਂ ਆਉਂਦੇ ਨੂੰ ਮੈਨੂੰ ਗਰਮ ਰੋਟੀ ਵੀ ਨਹੀਂ ਮਿਲ ਸਕਦੀ? ਉਸੇ ਵਕਤ ਸਿਮਰਨ ਦਾ ਪਤੀ ਦੀਪਕ ਕਮਰੇ ਤੋਂ ਬਾਹਰ ਆਇਆ ਤੇ ਗੁੱਸੇ ਵਿੱਚ ਕਹਿਣ ਲੱਗਿਆ, ਵੀਰੇ, ਮੇਰੀ ਘਰਵਾਲੀ ਦੇ ਨਾਲ ਇੰਨੀ ਉੱਚੀ ਆਵਾਜ਼ ਵਿੱਚ ਗੱਲ ਕਰਨ ਦੀ ਜ਼ਰੂਰਤ ਨਹੀਂ ਆ। ਤੁਸੀਂ ਰੋਜ਼ ਰਾਤ ਨੂੰ ਲੇਟ ਆਉਂਦੇ ਹੋ। ਸਿਮਰਨ ਸਾਰਾ ਦਿਨ ਕੰਮ ਕਰਦੀ ਥੱਕ ਜਾਂਦੀ ਆ ਤੇ ਇਹ ਉਹਦੇ ਆਰਾਮ ਕਰਨ ਦਾ ਟਾਈਮ ਹੁੰਦਾ। ਉਹ ਤੁਹਾਡੀ ਨੌਕਰ ਹੈ ਕਿ ਜਦੋਂ ਤੁਸੀਂ ਆਓਗੇ ਉਦੋਂ ਹੀ ਤੁਹਾਨੂੰ ਰੋਟੀ ਪਕਾ ਕੇ ਦੇਵੇਗੀ? ਤੁਸੀਂ ਠੰਡੀਆਂ ਰੋਟੀਆਂ ਹੀ ਖਾਓ। ਇੰਨਾ ਕਹਿ ਕੇ ਉਸਨੇ ਸਿਮਰਨ ਨੂੰ ਕਿਹਾ, ਤੂੰ ਚੱਲ ਕਮਰੇ ਵਿੱਚ, ਵੀਰਾ ਆਪੇ ਹੀ ਡੱਬੇ 'ਚੋਂ ਰੋਟੀ ਚੱਕ ਕੇ ਖਾ ਲਊਗਾ। ਸਿਮਰਨ ਕਹਿਣ ਲੱਗੀ, ਤੁਸੀਂ ਚੱਲੋ, ਮੈਂ ਹੁਣੇ ਕਿਚਨ ਤੋਂ ਪਾਣੀ ਲੈ ਕੇ ਕਮਰੇ ਵਿੱਚ ਆਉਂਦੀ ਹਾਂ। ਉੱਥੋਂ ਚਲਾ ਗਿਆ ਤਾਂ ਗੁਰਜੰਟ ਹੱਕਾ ਬੱਕਾ ਜਿਹਾ ਰਹਿ ਗਿਆ। ਉਸਨੇ ਆਪਣੀ ਮਾਂ ਸੁਰਜੀਤ ਕੌਰ ਵੱਲ ਵੇਖਿਆ, ਜੋ ਉੱਥੇ ਹੀ ਸੋਫੇ ਤੇ ਬੈਠੀ ਟੀਵੀ ਦੇਖ ਰਹੀ ਸੀ। ਉਸ ਨੂੰ ਆਪਣੇ ਵੱਲ ਦੇਖਦਾ ਹੋਇਆ ਦੇਖ ਕੇ ਉਹ ਕਹਿਣ ਲੱਗੀ, ਦੇਖ ਪੁੱਤ, ਮੈਂ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕਦੀ। ਮੇਰੇ ਤਾਂ ਆਪ ਗੋਡਿਆਂ ਵਿੱਚ ਦਰਦ ਹੋ ਰਿਹਾ। ਮੈਂ ਤੈਨੂੰ ਰੋਟੀ ਪਕਾ ਕੇ ਨਹੀਂ ਦੇ ਸਕਦੀ। ਇੰਨਾ ਕਹਿ ਕੇ ਉਹ ਵੀ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਗੁਰਜੰਟ ਆਪਣਾ ਸਿਰ ਫੜ ਕੇ ਡਾਈਨਿੰਗ ਟੇਬਲ ਤੇ ਬੈਠ ਗਿਆ। ਸਿਮਰਨ ਨੇ ਆਲਾ ਦੁਆਲਾ ਦੇਖਿਆ ਤੇ ਹੌਲੀ ਕਿਤੇ ਬੋਲੀ, ਵੀਰ ਜੀ, ਤੁਹਾਨੂੰ ਕੁਝ ਸਮਝ ਆਇਆ? ਗੁਰਜੰਟ ਨੇ ਹੈਰਾਨੀ ਨਾਲ ਉਸ ਵੱਲ ਵੇਖਿਆ ਤਾਂ ਸਿਮਰਨ ਕਹਿਣ ਲੱਗੀ, ਵੀਰ ਜੀ, ਅਰਸ਼ ਭਾਬੀ ਤੁਹਾਡਾ ਕਿੰਨਾ ਧਿਆਨ ਰੱਖਦੇ ਸੀ, ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਸੀ, ਪਰ ਜਰਾ ਜਿਹੀ ਗੱਲ ਤੇ ਤੁਸੀਂ ਉਹਨਾਂ ਨੂੰ ਇੰਨਾ ਬੇਇੱਜ਼ਤ ਕਰ ਦਿੱਤਾ। ਕਾਸ਼ ਉਸ ਦਿਨ ਮੇਰੀ ਤਬੀਅਤ ਖਰਾਬ ਨਾ ਹੋਈ ਹੁੰਦੀ ਤਾਂ ਇੰਨਾ ਬਵਾਲ ਨਾ ਹੁੰਦਾ। ਪਰ ਕੀ ਤੁਸੀਂ ਉਹਨਾਂ ਨਾਲ ਜੋ ਕੀਤਾ ਉਹ ਸਹੀ ਸੀ? ਦੇਖੋ, ਅੱਜ ਜਦ ਗੱਲ ਮੇਰੇ ਤੇ ਆਈ ਤਾਂ ਇਹੀ ਦੀਪਕ ਆ ਕੇ ਤੁਹਾਡੇ ਤੇ ਗਰਜਣ ਲੱਗਿਆ ਤੇ ਉਸ ਦਿਨ ਤੁਹਾਡੇ ਇਸ ਛੋਟੇ ਭਰਾ ਦੀ ਵਜ੍ਹਾ ਨਾਲ ਤੁਹਾਡੀ ਪਤਨੀ ਦਾ ਕਿੰਨਾ ਅਪਮਾਨ ਹੋਇਆ ਸੀ। ਮੈਨੂੰ ਇਹ ਗੱਲ ਜਰਾ ਵੀ ਚੰਗੀ ਨਹੀਂ ਲੱਗ ਰਹੀ ਸੀ। ਵੀਰ ਜੀ, ਜਾਣਦੇ ਹੋ, ਜਦ ਮੈਂ ਦੀਪਕ ਨਾਲ ਇਸ ਮਾਮਲੇ ਦੀ ਗੱਲ ਕੀਤੀ ਕਿ ਤੁਹਾਨੂੰ ਦੀਦੀ ਦੇ ਨਾਲ ਐਵੇਂ ਵਿਹਾਰ ਨਹੀਂ ਕਰਨਾ ਚਾਹੀਦਾ ਸੀ, ਤਾਂ ਉਹ ਕਹਿਣ ਲੱਗੇ, ਵੱਡੀ ਭਾਬੀ ਤਾਂ ਸ਼ੁਰੂ ਤੋਂ ਹੀ ਇਸ ਘਰ ਵਿੱਚ ਨੌਕਰੀਆਂ ਨੌਕਰਾਣੀਆਂ ਦੀ ਤਰ੍ਹਾਂ ਕੰਮ ਕਰਦੀ ਰਹੀ ਆ। ਅਸੀਂ ਭਾਵੇਂ ਕੁਝ ਵੀ ਕਰ ਲਈਏ, ਵੀਰਾ ਸਾਡਾ ਹੀ ਪੱਖ ਲੈਂਦਾ। ਭਾਬੀ ਵਿੱਚ ਕੋਈ ਆਤਮ ਸਨਮਾਨ ਨਾਂ ਦੀ ਚੀਜ਼ ਨਹੀਂ ਆ, ਕਿਉਂਕਿ ਜਿਸ ਦੀ ਪਤਨੀ ਦਾ ਪਤੀ ਕਦੇ ਉਸ ਦਾ ਸਾਥ ਨਹੀਂ ਦਿੰਦਾ, ਸਹੁਰਿਆਂ ਵਿੱਚ ਉਸ ਦਾ ਕੋਈ ਮਹੱਤਵ ਨਹੀਂ ਹੁੰਦਾ। ਤੂੰ ਉਹਨਾਂ ਦੇ ਬਾਰੇ ਵਿੱਚ ਸੋਚ ਕੇ ਆਪਣਾ ਦਿਮਾਗ ਖਰਾਬ ਨਾ ਕਰ। ਮੈਂ ਦੰਗ ਹੀ ਰਹਿ ਗਈ ਸੀ। ਫਿਰ ਜਦ ਭਾਬੀ ਘਰ ਛੱਡ ਕੇ ਚਲੀ ਗਈ ਤਾਂ ਮੈਂ ਦੀਪਕ ਨੂੰ ਕਿਹਾ ਕਿ ਇਸ ਤਰ੍ਹਾਂ ਵੀਰ ਜੀ ਦਾ ਘਰ ਉੱਜੜ ਜਾਵੇਗਾ, ਤਾਂ ਅੱਗੋਂ ਉਹ ਕਹਿਣ ਲੱਗਿਆ ਕਿ ਵੀਰਾ ਤਾਂ ਬੇਵਕੂਫ ਹੈ, ਇਕੱਲੇ ਰਹੂਗਾ ਤਾਂ ਚੰਗਾ ਹੀ ਆ, ਸਾਰੀ ਸੈਲਰੀ ਸਾਨੂੰ ਲਿਆ ਕੇ ਦੇਊਗਾ। ਮੈਂ ਤਾਂ ਇਹ ਸੁਣ ਕੇ ਹੈਰਾਨ ਹੀ ਰਹਿ ਗਈ ਸੀ। ਤਾਂ ਉਦੋਂ ਹੀ ਮੈਂ ਸੋਚ ਲਿਆ ਸੀ ਕਿ ਮੈਂ ਤੁਹਾਡੇ ਘਰ ਵਾਲਿਆਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਲਿਆ ਕੇ ਜ਼ਰੂਰ ਆਉਂਗੀ। ਉਂਝ ਤਾਂ ਦੀਪਕ ਨਾਲ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਉਹ ਮੇਰਾ ਬਹੁਤ ਧਿਆਨ ਰੱਖਦੇ ਨੇ ਤੇ ਮੇਰੇ ਨਾਲ ਕਦੇ ਗਲਤ ਕਰਨ ਬਾਰੇ ਸੋਚਦੇ ਤੱਕ ਨਹੀਂ, ਪਰ ਉਹ ਤੁਹਾਡਾ ਇਸਤੇਮਾਲ ਕਰਨਾ ਚਾਹੁੰਦੇ ਸੀ। ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਮੈਂ ਸੋਚਿਆ ਕਿ ਤੁਹਾਨੂੰ ਸੱਚਾਈ ਪਤਾ ਹੋਣੀ ਚਾਹੀਦੀ ਹੈ। ਹੁਣ ਤੁਸੀਂ ਦੇਖ ਲਓ ਕਿ ਤੁਸੀਂ ਅੱਗੇ ਕੀ ਕਰਨਾ। ਇੰਨਾ ਕਹਿ ਕੇ ਸਿਮਰਨ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਗੁਰਜੰਟ ਹੱਕਾ ਬੱਕਾ ਜਿਹਾ ਇੱਕਦਮ ਉੱਥੇ ਹੀ ਬੈਠ ਗਿਆ। ਅੱਜ ਆਪਣੇ ਛੋਟੇ ਭਰਾ ਤੇ ਮਾਂ ਦਾ ਇਹ ਰੂਪ ਦੇਖ ਕੇ ਉਸ ਦਾ ਦਿਲ ਬੈਠ ਰਿਹਾ ਸੀ। ਜਿਹੜੇ ਛੋਟੇ ਵੀਰ ਨੂੰ ਤੇ ਮਾਂ ਨੂੰ ਉਹ ਇੰਨਾ ਪਿਆਰ ਕਰਦਾ ਸੀ, ਉਹਨਾਂ ਨੇ ਉਸ ਦਾ ਘਰ ਬਰਬਾਦ ਕਰ ਦਿੱਤਾ। ਸਿਮਰਨ ਦੀ ਗੱਲ ਸੁਣ ਕੇ ਉਸ ਨੂੰ ਸਮਝ ਆ ਗਿਆ ਸੀ, ਉਸ ਦਾ ਭਰਾ ਤੇ ਮਾਂ ਜਾਣ ਬੁੱਝ ਕੇ ਉਸ ਦਾ ਘਰ ਉਜਾੜਨ ਤੇ ਤੁਲੇ ਹੋਏ ਨੇ, ਤਾਂ ਕਿ ਉਹ ਲੋਕ ਉਸ ਦੀ ਸੈਲਰੀ ਤੇ ਐਸ਼ ਕਰ ਸਕਣ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤੇ ਉਹ ਮਨ ਹੀ ਮਨ ਬੜਾ ਪਛਤਾਉਣ ਲੱਗਿਆ। ਇੱਕ ਹਫ਼ਤੇ ਪਹਿਲਾਂ ਦੀ ਗੱਲ ਹੈ, ਉਸ ਦਿਨ ਅਰਸ਼ ਸਵੇਰੇ ਨਾਸ਼ਤਾ ਬਣਾ ਰਹੀ ਸੀ। ਉਸੇ ਵਕਤ ਦੀਪਕ ਰਸੋਈ ਵਿੱਚ ਆਇਆ ਤੇ ਕਹਿਣ ਲੱਗਿਆ, ਭਾਬੀ ਅੱਜ ਸਿਮਰਨ ਦੀ ਤਬੀਅਤ ਠੀਕ ਨਹੀਂ ਆ, ਤਾਂ ਉਹ ਕਿਚਨ ਵਿੱਚ ਨਹੀਂ ਆਊਗੀ, ਸਾਰਿਆਂ ਦਾ ਨਾਸ਼ਤਾ ਤੁਹਾਨੂੰ ਹੀ ਬਣਾਉਣਾ ਪਵੇਗਾ। ਕੋਈ ਗੱਲ ਨਹੀਂ ਦੀਪਕ, ਮੈਂ ਸਾਰਾ ਕੰਮ ਕਰ ਲਵਾਂਗੀ। ਇਹ ਕਹਿੰਦੇ ਹੋਏ ਅਰਸ਼ ਪੋਹਾ ਬਣਾਉਣ ਲੱਗੀ, ਕਿਉਂਕਿ ਅੱਜ ਗੁਰਜੰਟ ਨੇ ਆਪਣੇ ਨਾਲ ਪੋਹਾ ਟਿਫਨ ਵਿੱਚ ਲੈ ਕੇ ਜਾਣਾ ਸੀ। ਪਰ ਦੀਪਕ ਅੱਗੋਂ ਬੋਲਿਆ, ਭਾਬੀ ਮੈਂ ਇਹ ਨਹੀਂ ਖਾਣਾ, ਮੈਂ ਤਾਂ ਆਲੂਆਂ ਵਾਲੇ ਪਰੌਂਠੇ ਖਾਣੇ ਨੇ, ਮੇਰੇ ਲਈ ਉਹ ਬਣਾ ਦੇਵੋ। ਉਦੋਂ ਅਰਸ਼ ਨੇ ਬਸ ਇੰਨਾ ਹੀ ਕਿਹਾ ਸੀ ਕਿ ਪੋਹਾ ਬਣਾਉਣ ਤੋਂ ਬਾਅਦ ਮੈਂ ਆਲੂ ਉਬਾਲ ਕੇ ਪਰੌਂਠੇ ਬਣਾ ਦਿੰਨੀ ਆ। ਤਾਂ ਉਹ ਗੁੱਸੇ ਵਿੱਚ ਭੜਕ ਉੱਠਿਆ, ਮੈਨੂੰ ਇੰਤਜ਼ਾਰ ਕਰਨ ਦੇ ਲਈ ਬੋਲ ਰਹੀ ਐ, ਸਭ ਤੋਂ ਪਹਿਲਾਂ ਮੇਰੇ ਲਈ ਆਲੂਆਂ ਦੇ ਪਰੌਂਠੇ ਬਣਨਗੇ, ਬਾਅਦ ਵਿੱਚ ਪੋਹਾ ਬਣਾ ਲਿਓ। ਬਦਲੇ ਵਿੱਚ ਅਰਸ਼ ਨੇ ਬਸ ਇੰਨਾ ਹੀ ਕਿਹਾ ਸੀ, ਕਿ ਇਸ ਵਿੱਚ ਭੜਕਣ ਵਾਲੀ ਕਿਹੜੀ ਗੱਲ ਆ, ਤਾਂ ਉਹ ਗੁੱਸੇ ਵਿੱਚ ਚੀਕਣ ਲੱਗਿਆ। ਤੇ ਜਦ ਅਰਸ਼ ਨੇ ਆਪਣੇ ਕਮਰੇ ਵਿੱਚ ਜਾ ਕੇ ਗੁਰਜੰਟ ਨੂੰ ਦੀਪਕ ਦੀ ਸ਼ਿਕਾਇਤ ਕੀਤੀ ਤਾਂ ਉਹ ਗੁਰਜੰਟ ਉਲਟਾ ਅਰਸ਼ ਤੇ ਹੀ ਭੜਕ ਪਿਆ ਤੇ ਕਹਿਣ ਲੱਗਿਆ, ਤੂੰ ਮੇਰੀ ਘਰਵਾਲੀ ਏਂ, ਇਸ ਕਰਕੇ ਮੇਰੀ ਮਾਂ ਤੇ ਮੇਰੇ ਭਰਾ ਦੋਨਾਂ ਦੇ ਪ੍ਰਤੀ ਫਰਜ਼ ਨਿਭਾਉਣਾ ਤੇਰੀ ਜ਼ਿੰਮੇਵਾਰੀ ਬਣਦੀ ਆ। ਅੱਜ ਸਿਮਰਨ ਦੀ ਤਬੀਅਤ ਖਰਾਬ ਹੈ ਤਾਂ ਕੀ ਤੂੰ ਮੇਰੇ ਛੋਟੇ ਭਰਾ ਦੀ ਫਰਮਾਇਸ਼ ਪੂਰੀ ਨਹੀਂ ਕਰ ਸਕਦੀ? ਉਹ ਆਪਣੀ ਪਤਨੀ ਸਿਮਰਨ ਦੇ ਸਾਹਮਣੇ ਇਸ ਤਰ੍ਹਾਂ ਮੈਨੂੰ ਅਪਮਾਨਿਤ ਕਰ ਰਿਹਾ, ਤਾਂ ਇਸ ਘਰ ਵਿੱਚ ਮੇਰੀ ਕੀ ਇੱਜ਼ਤ ਰਹਿ ਜਾਊਗੀ? ਅੱਗੋਂ ਅਰਸ਼ ਕਹਿਣ ਲੱਗੀ। ਉਦੋਂ ਗੁਰਜੰਟ ਵੀ ਉਸ ਨੂੰ ਝਿੜਕਦੇ ਹੋਏ ਬੋਲਿਆ, ਤੂੰ ਹਮੇਸ਼ਾ ਮੇਰੀ ਮਾਂ ਤੇ ਮੇਰੇ ਭਰਾ ਤੋਂ ਚਿੜਦੀ ਰਹਿੰਦੀ ਐ, ਇਸ ਲਈ ਤੂੰ ਉਹਨਾਂ ਦੇ ਨਾਲ ਇਹੋ ਜਿਹਾ ਵਿਵਹਾਰ ਕਰ ਰਹੀ ਐ। ਉਂਝ ਵੀ ਤੂੰ ਕਿਸੇ ਲਾਇਕ ਨਹੀਂ। ਸਾਡੇ ਘਰੇ ਤਾਂ ਤੈਨੂੰ ਟਾਈਮ ਦੇ ਨਾਲ ਖਾਣਾ ਪੀਣਾ ਮਿਲ ਹੀ ਜਾਂਦਾ, ਨਹੀਂ ਤਾਂ ਜੇ ਅਸੀਂ ਤੈਨੂੰ ਘਰੋਂ ਧੱਕੇ ਮਾਰ ਕੇ ਕੱਢ ਦਈਏ ਤਾਂ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਇਸ ਲਈ ਮੇਰੇ ਘਰ ਵਾਲਿਆਂ ਨੂੰ ਖੁਸ਼ ਰੱਖਣਾ। ਅਰਸ਼ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਇਹ ਸੁਣ ਕੇ ਉਸ ਦਾ ਦਿਲ ਬਹੁਤ ਟੁੱਟ ਗਿਆ ਸੀ ਕਿ ਪਿਛਲੇ ਪੰਜ ਸਾਲਾਂ ਤੋਂ ਉਹ ਇਸ ਘਰ ਦੀ ਪੂਰੀ ਮਨ ਨਾਲ ਸੇਵਾ ਕਰ ਰਹੀ ਸੀ, ਪਰ ਫਿਰ ਵੀ ਉਸ ਦੀ ਇਸ ਘਰ ਵਿੱਚ ਕੋਈ ਇੱਜ਼ਤ ਦੀ ਨਹੀਂ ਸੀ। ਕੱਲ੍ਹ ਦੀ ਆਈ ਦਰਾਣੀ ਦੇ ਸਾਹਮਣੇ ਹੀ ਉਸ ਨੂੰ ਇੰਨਾ ਕੁਝ ਸੁਣਾਇਆ ਜਾ ਰਿਹਾ ਤਾਂ ਗੁੱਸੇ ਵਿੱਚ ਉਸ ਨੇ ਵੀ ਘਰ ਛੱਡ ਦਿੱਤਾ। ਗੁਰਜੰਟ ਨੇ ਵੀ ਉਸ ਨੂੰ ਮਨਾਉਣ ਦੀ ਜਾਂ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਪਰ ਅੱਜ ਛੋਟੀ ਬਹੂ ਸਿਮਰਨ ਦੀਆਂ ਗੱਲਾਂ ਨੇ ਉਸ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤੇ ਸੱਚਾਈ ਉਸ ਦੀਆਂ ਅੱਖਾਂ ਦੇ ਸਾਹਮਣੇ ਸੀ। ਅਗਲੇ ਹੀ ਦਿਨ ਗੁਰਜੰਟ ਨੇ ਅਰਸ਼ ਨੂੰ ਮੈਸੇਜ ਕੀਤਾ, ਮੈਨੂੰ ਆਪਣੇ ਕੀਤੇ ਤੇ ਪਛਤਾਵਾ ਏ। ਮੈਂ ਆਪਣੇ ਬੁਰੇ ਵਿਵਹਾਰ ਦੇ ਲਈ ਤੇਰੇ ਤੋਂ ਮਾਫ਼ੀ ਮੰਗਦਾ, ਪਰ ਤੈਨੂੰ ਘਰ ਆਉਣ ਲਈ ਹਜੇ ਨਹੀਂ ਕਹੂੰਗਾ। ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਅਰਸ਼। ਅਰਸ਼ ਨੇ ਇਹ ਮੈਸੇਜ ਪੜ੍ਹਿਆ, ਉਸ ਨੂੰ ਯਕੀਨ ਨਹੀਂ ਹੋਇਆ ਕਿਉਂਕਿ ਇੰਨੇ ਸਾਲਾਂ ਵਿੱਚ ਪਹਿਲੀ ਵਾਰੀ ਉਸ ਦੇ ਪਤੀ ਨੇ ਉਸ ਦੇ ਮਨ ਦੇ ਦਰਦ ਨੂੰ ਸਮਝਿਆ ਸੀ ਤੇ ਆਪ ਅੱਗੇ ਤੋਂ ਮਾਫ਼ੀ ਮੰਗੀ ਸੀ। ਉਹ ਸੱਚ ਵਿੱਚ ਦੰਗ ਰਹਿ ਗਈ ਸੀ ਕਿ ਇਹ ਮੈਸੇਜ ਕਿਉਂ ਭੇਜਿਆ। ਸ਼ਾਮ ਨੂੰ ਗੁਰਜੰਟ ਨੇ ਫੋਨ ਕੀਤਾ ਤਾਂ ਅਰਸ਼ ਨੇ ਫੋਨ ਰਿਸੀਵ ਕਰ ਲਿਆ। ਬੋਲਿਆ, ਅਰਸ਼ ਮੇਰੇ ਨਾਲ ਹਜੇ ਵੀ ਨਾਰਾਜ਼ ਐਂ? ਮੈਨੂੰ ਆਪਣੀ ਗਲਤੀ ਸੁਧਾਰਨ ਦਾ ਸਿਰਫ ਇੱਕ ਮੌਕਾ ਦੇ ਦੇ। ਅਰਸ਼ ਕੁਝ ਬੋਲ ਨਹੀਂ ਸਕੀ ਤਾਂ ਗੁਰਜੰਟ ਕਹਿਣ ਲੱਗਿਆ, ਮੈਂ ਬਹੁਤ ਬੜੀ ਵੱਡੀ ਗਲਤੀ ਕੀਤੀ। ਮੈਨੂੰ ਅਫਸੋਸ ਹੈ ਕਿ ਮੈਂ ਆਪਣੇ ਘਰ ਵਾਲਿਆਂ ਦੇ ਸਾਹਮਣੇ ਮੈਂ ਕਦੀ ਤੇਰਾ ਸਾਥ ਨਹੀਂ ਦਿੱਤਾ, ਪਰ ਮੈਂ ਛੇਤੀ ਹੀ ਸਭ ਠੀਕ ਕਰ ਦੇਵਾਂਗਾ। ਮੇਰੇ ਤੇ ਯਕੀਨ ਕਰ, ਬਸ ਮੈਨੂੰ ਇੱਕ ਮੌਕਾ ਹੋਰ ਦੇ ਦੇ।
ਇੱਕ ਹਫ਼ਤੇ ਬਾਅਦ ਗੁਰਜੰਟ ਅਚਾਨਕ ਹੀ ਉਸਦੇ ਪੇਕੇ ਪਹੁੰਚ ਗਿਆ ਤਾਂ ਅਰਸ਼ ਹੈਰਾਨ ਰਹਿ ਗਈ। ਹੁਣ ਤੂੰ ਚੱਲ ਘਰ, ਅਰਸ਼ ਅੱਗੇ ਤੋਂ ਕੋਈ ਵੀ ਤੇਰੇ ਨਾਲ ਕੋਈ ਗਲਤ ਵਿਵਹਾਰ ਨਹੀਂ ਕਰ ਸਕੂਗਾ। ਅਰਸ਼ ਨੇ ਵੀ ਆਪਣੇ ਪਤੀ ਨੂੰ ਇੱਕ ਮੌਕਾ ਦੇਣ ਦਾ ਫੈਸਲਾ ਕਰ ਲਿਆ ਸੀ। ਉਹ ਗੁਰਜੰਟ ਦੇ ਨਾਲ ਕਾਰ ਵਿੱਚ ਬੈਠ ਕੇ ਚਲੀ ਗਈ। ਥੋੜ੍ਹੀ ਦੇਰ ਬਾਅਦ ਇੱਕ ਚੰਗੀ ਜਿਹੀ ਸੁਸਾਇਟੀ ਦੇ ਸਾਹਮਣੇ ਗੁਰਜੰਟ ਨੇ ਕਾਰ ਰੋਕ ਦਿੱਤੀ ਤਾਂ ਅਰਸ਼ ਬੋਲੀ, ਇੱਥੇ ਕੌਣ ਰਹਿੰਦਾ? ਤੂੰ ਮੈਨੂੰ ਮੇਰੀ ਗਲਤੀ ਸੁਧਾਰਨ ਦਾ ਇੱਕ ਮੌਕਾ ਦਿੱਤਾ, ਇਸ ਲਈ ਇਹ ਤੇਰੇ ਲਈ ਇੱਕ ਸਰਪ੍ਰਾਈਜ਼ ਹੈ। ਉਹ ਅਰਸ਼ ਨੂੰ ਇੱਕ ਸੋਹਣੇ ਜਿਹੇ ਫਲੈਟ ਦੇ ਅੰਦਰ ਲੈ ਗਿਆ। ਫਲੈਟ ਦੇਖਦੇ ਹੀ ਅਰਸ਼ ਕਹਿਣ ਲੱਗੀ, ਇਹ ਕਿਸ ਦਾ? ਹੁਣ ਤੋਂ ਅਸੀਂ ਇੱਥੇ ਰਹਾਂਗੇ, ਮੇਰੇ ਘਰ ਵਾਲਿਆਂ ਤੋਂ ਦੂਰ, ਤਾਂ ਕਿ ਤੈਨੂੰ ਕੋਈ ਪਰੇਸ਼ਾਨ ਨਾ ਕਰ ਸਕੇ। ਇਹ ਸੁਣ ਕੇ ਉਹ ਹੈਰਾਨੀ ਨਾਲ ਬੋਲੀ, ਇਸ ਦਾ ਮਤਲਬ ਇਹ ਤੁਹਾਡਾ ਘਰ ਹੈ? ਤਾਂ ਉਹ ਕਹਿਣ ਲੱਗਿਆ, ਨਹੀਂ, ਇਹ ਮੇਰਾ ਨਹੀਂ ਬਲਕਿ ਸਾਡਾ ਘਰ ਹੈ ਤੇ ਇਸ ਨੂੰ ਅਸੀਂ ਮਿਲ ਕੇ ਪਿਆਰ ਨਾਲ ਸਜਾਵਾਂਗੇ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਘਰ ਵਾਲਿਆਂ ਦੇ ਪਿਆਰ ਵਿੱਚ ਪੈ ਕੇ ਮੈਂ ਆਪਣੀਆਂ ਅੱਖਾਂ ਤੇ ਪੱਟੀ ਬੰਨ੍ਹ ਲਈ ਸੀ, ਪਰ ਸਿਮਰਨ ਨੇ ਮੇਰੀਆਂ ਅੱਖਾਂ ਤੋਂ ਉਹ ਪੱਟੀ ਉਤਾਰ ਦਿੱਤੀ। ਘਰ ਵਾਲੇ ਦੂਰ ਹੀ ਰਹਿਣ ਤਾਂ ਚੰਗਾ, ਜੋ ਸਿਰਫ ਮੇਰਾ ਇਸਤੇਮਾਲ ਕਰਨਾ ਚਾਹੁੰਦੇ ਸੀ। ਬੋਲਦੇ-ਬੋਲਦੇ ਉਸ ਦੀ ਆਵਾਜ਼ ਭਾਰੀ ਹੋਣ ਲੱਗੀ ਤਾਂ ਅਰਸ਼ ਨੇ ਪਿਆਰ ਨਾਲ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਤੁਰੰਤ ਕਾਲ ਕਰਕੇ ਸਿਮਰਨ ਨੂੰ ਧੰਨਵਾਦ ਕੀਤਾ। ਇਸ ਦੀ ਵਜ੍ਹਾ ਨਾਲ ਅੱਜ ਉਸ ਦੇ ਜੀਵਨ ਵਿੱਚ ਇਹ ਬਦਲਾਵ ਆਇਆ ਸੀ। ਬਾਅਦ ਵਿੱਚ ਸਿਮਰਨ ਦੇ ਕਹਿਣ ਤੇ ਗੁਰਜੰਟ ਨੇ ਆਪਣੇ ਹਿੱਸੇ ਦੀ ਮੰਗ ਕੀਤੀ। ਉਦੋਂ ਦੀਪਕ ਤੇ ਸੁਰਜੀਤ ਕੌਰ ਦਾ ਵਿਵਹਾਰ ਬਦਲ ਗਿਆ ਤੇ ਕਹਿਣ ਲੱਗੇ, ਤੂੰ ਆਪਣੀ ਘਰਵਾਲੀ ਦੇ ਲਈ ਸਾਨੂੰ ਛੱਡ ਕੇ ਚਲਾ ਗਿਆ ਤਾਂ ਇਸ ਘਰ ਵਿੱਚੋਂ ਤੈਨੂੰ ਕੋਈ ਹਿੱਸਾ ਨਹੀਂ ਮਿਲੂਗਾ। ਜੇ ਤੂੰ ਇੱਥੇ ਰਹਿਣਾ ਤਾਂ ਆ ਕੇ ਆਰਾਮ ਨਾਲ ਰਹਿ, ਸਾਨੂੰ ਕੋਈ ਪ੍ਰੋਬਲਮ ਨਹੀਂ। ਉਦੋਂ ਗੁਰਜੰਟ ਨੇ ਵਕੀਲ ਕਰਕੇ ਆਪਣਾ ਅਧਿਕਾਰ ਲੈਣ ਦੇ ਲਈ ਨੋਟਿਸ ਭੇਜਿਆ ਤਾਂ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਪੈਣ ਦੇ ਡਰ ਤੋਂ ਆਖਿਰਕਾਰ ਦੀਪਕ ਤੇ ਸੁਰਜੀਤ ਕੌਰ ਨੂੰ ਗੁਰਜੰਟ ਨੂੰ ਉਸ ਦਾ ਹਿੱਸਾ ਦੇਣਾ ਹੀ ਪਿਆ। ਸੋ ਦੋਸਤੋ, ਰਿਸ਼ਤੇ ਉਦੋਂ ਹੀ ਟਿਕਦੇ ਨੇ ਜਦ ਉਹਨਾਂ ਵਿੱਚ ਵਿਸ਼ਵਾਸ ਤੇ ਸਨਮਾਨ ਹੋਵੇ। ਜੇ ਪਤੀ ਪਤਨੀ ਦੇ ਸਨਮਾਨ ਦੀ ਅਣਦੇਖੀ ਕਰਦਾ ਹੋਵੇ ਤੇ ਅੰਨ੍ਹਾ ਹੋ ਕੇ ਸਿਰਫ ਆਪਣੇ ਪਰਿਵਾਰ ਵਾਲਿਆਂ ਦਾ ਪੱਖ ਲੈਂਦਾ ਹੋਵੇ ਤਾਂ ਘਰ ਦੀ ਨੀਂਹ ਹਿੱਲ ਜਾਂਦੀ ਹੈ। ਦੇਰ ਨਾਲ ਹੀ ਸਹੀ, ਜਦ ਇਨਸਾਨ ਸੱਚ ਦੀ ਸਮਝ ਆ ਜਾਵੇ ਤਾਂ ਆਪਣੀ ਗਲਤੀ ਮੰਨ ਕੇ ਸੁਧਾਰ ਲਵੇ ਤਾਂ ਰਿਸ਼ਤਿਆਂ ਨੂੰ ਨਵਾਂ ਜੀਵਨ ਮਿਲਦਾ ਹੈ। ਮਾਂ ਤੇ ਭਰਾ ਵਰਗੇ ਆਪਣੇ ਹੀ ਜੇ ਸਵਾਰਥੀ ਹੋਣ ਤਾਂ ਉਹਨਾਂ ਤੋਂ ਦੂਰੀ ਬਣਾ ਕੇ ਪਤੀ ਪਤਨੀ ਦਾ ਸਾਥ ਹੀ ਅਸਲੀ ਤਾਕਤ ਬਣ ਜਾਂਦਾ ਹੈ। ਸੋ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿੱਦਾਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਮੇਰੇ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਵਿੱਚ। ਧੰਨਵਾਦ ਜੀ।